ਹਰ ਨਾਮ ਧਨ ਨਿਰਮਲ ਅਤਿ ਅਪਾਰਾ। ਧੰਨ ਸਤਿਗੁਰ ਪਾਤਸ਼ਾਹ ਮਹਾਰਾਜ ਬਚਨ ਕਰ ਰਹੇ ਨੇ ਕਿ ਹੇ ਭਾਈ, ਪਰਮਾਤਮਾ ਦਾ ਨਾਮ ਪਵਿੱਤਰ ਧਨ ਹੈ। ਇਹ ਐਸਾ ਧਨ ਹੈ ਜਿਹੜਾ ਕਦੇ ਮੁੱਕਦਾ ਨਹੀਂ ਹੈ। ਨਾ ਮੁੱਕਣ ਵਾਲਾ ਧਨ, ਸਾਹਿਬ ਪਾਤਸ਼ਾਹ ਜੀਆਂ ਨੇ ਕਿਹਾ ਨਾਮ ਹੈ ਇੱਕ ਕੇਵਲ, ਜਿਹੜਾ ਅਸੀਂ ਦੁਨੀਆ ਦਾ ਧਨ ਇਕੱਠਾ ਕਰਦੇ ਹਾਂ। ਨਾ ਤੇ ਇਸ ਧਨ ਨੂੰ ਪਵਿੱਤਰ ਕਿਹਾ ਜਾ ਸਕਦਾ ਹੈ ਅਤੇ ਇਹ ਮੁੱਕ ਜਾਣ ਵਾਲਾ ਵੀ ਹੈ। ਜਿੰਨਾ ਇਹਨੂੰ ਖਰਚਦੇ ਹਾਂ ਇਹ ਘਟਦਾ ਜਾਂਦਾ ਹੈ। ਸੰਸਾਰ ਦਾ ਧਨ ਜਿੰਨਾ ਖਰਚਾਂਗੇ ਉਹ ਘਟ ਜਾਏਗਾ, ਪਰ ਨਾਮ ਧਨ ਐਸਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਰੂਪੀ ਧਨ ਐਸਾ ਹੈ, ਜਿੰਨਾ ਉਹਨੂੰ ਕੋਈ ਖਰਚਦਾ ਹੈ ਓਨਾ ਹੀ ਵੱਧਦਾ ਜਾਂਦਾ ਹੈ। ਖਾਵੋ ਖਰਚੋ, ਸਾਹਿਬ ਜੀ ਕਹਿੰਦੇ ਨੇ ਖਾਓ, ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਧਨ ਨੂੰ ਖਰਚੋ। ਖਾਵੋ ਖਰਚੋ ਰਲ ਮਿਲ ਭਾਈ, ਥੋਟ ਨਾ ਆਵੇ ਵੱਧਦੋ ਜਾਏ। ਇਹ ਜਿੰਨਾ ਅਸੀਂ ਖਰਚਾਂਗੇ, ਜਿੰਨਾ ਇਸ ਧਨ ਨੂੰ ਖਰਚਣ ਦੀ ਕੋਸ਼ਿਸ਼ ਕਰਦੇ ਹਾਂ, ਪਾਤਸ਼ਾਹ ਕਹਿੰਦੇ ਘਟਣ ਦੀ ਬਜਾਏ ਓਨਾ ਨਾਮ ਰੂਪੀ ਧਨ ਵੱਧਦਾ ਜਾਂਦਾ ਹੈ। ਇਸ ਕਰਕੇ ਇਹ ਪਾਤਸ਼ਾਹ ਜੀ ਕਹਿੰਦੇ ਭਾਈ ਨਿਰਮਲ ਧਨ ਹੈ ਨਾਮ ਰੂਪੀ ਧਨ, ਜਿਹੜਾ ਵੀ ਕਦੇ ਮੁੱਕਣ ਵਾਲਾ ਨਹੀਂ ਹੈ। ਗੁਰ ਕੈ ਸ਼ਬਦ ਭਰੇ ਭੰਡਾਰਾ, ਗੁਰੂ ਦੇ ਸ਼ਬਦ ਵਿੱਚ ਜੁੜਿਆ ਮਨੁੱਖ ਦੇ ਅੰਦਰ ਇਸ ਧਨ ਦੇ ਖਜ਼ਾਨੇ ਫਿਰ ਭਰ ਜਾਂਦੇ ਨੇ। ਜਦੋਂ ਮਨੁੱਖ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ ਹੈ, ਫਿਰ ਗੁਰੂ ਦੀ ਸਭ ਦੱਸੀ ਹੋਈ ਕਾ ਕਰਦਾ ਹੈ, ਗੁਰੂ ਦੇ ਬਖਸ਼ੇ ਹੋਏ ਸ਼ਬਦ ਦੀ ਕਮਾਈ ਕਰਦਾ ਹੈ, ਫਿਰ ਇਹਦੇ ਅੰਦਰ ਨਾਮ ਰੂਪੀ ਧਨ ਪ੍ਰਗਟ ਹੋ ਜਾਂਦਾ ਹੈ। ਫਿਰ ਓਨਾ ਹੀ ਧਨ, ਸਾਹਿਬ ਜੀ ਕਹਿੰਦੇ ਜਿੰਨਾ ਇਹ ਨਾਮ ਜਪਦਾ ਜਾਂਦਾ ਹੈ ਮਨੁੱਖ, ਓਨੇ ਹੀ ਖਜ਼ਾਨੇ ਫਿਰ ਇਹਦੇ ਅੰਦਰ ਭਰਦੇ ਜਾਂਦੇ ਹਨ। ਨਾਮ ਧਨ ਬਿਨਾ ਹੋਰ ਸਭ ਬਿਖ ਜਾਣ। ਸਾਹਿਬ ਜੀ ਕਹਿੰਦੇ ਨੇ ਭਾਈ ਹਰ ਨਾਮ ਧਨ ਤੋਂ ਬਿਨਾ ਹੋਰ ਦੁਨੀਆ ਵਾਲਾ ਜਿੰਨਾ ਵੀ ਧਨ ਹੈ, ਬਿਖ ਦਾ ਭਾਵ ਹੈ ਜ਼ਹਿਰ।
ਇਹ ਸਾਰਾ ਜ਼ਹਿਰ ਸਮਝ, ਜਿਹੜਾ ਆਤਮਿਕ ਜੀਵਨ ਨੂੰ ਤੇਰੇ ਨੂੰ ਮਾਰ ਮੁਕਾਉਂਦਾ ਹੈ। ਸਾਨੂੰ ਨਾਮ ਨਹੀਂ ਜਪਣ ਦਿੰਦਾ, ਸਿਮਰਨ ਨਹੀਂ ਕਰਨ ਦਿੰਦਾ, ਪੁੰਨ ਦਾਨ ਨਹੀਂ ਕਰਨ ਦਿੰਦਾ, ਸੇਵਾ ਨਹੀਂ ਕਰਨ ਦਿੰਦਾ। ਇਹ ਧਨ ਦੇ ਨਾਲ ਜਿੰਨਾ ਕੋਈ ਮੋਹ ਪਾਉਂਦਾ ਹੈ, ਓਨਾ ਹੀ ਪਾਤਸ਼ਾਹ ਕਹਿੰਦੇ ਇਹਦਾ ਆਤਮਿਕ ਆਨੰਦ, ਆਤਮਿਕ ਧਨ ਧਨ ਘਟਦਾ ਹੀ ਜਾਂਦਾ ਹੈ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਇਹ ਜ਼ਹਿਰ ਰੂਪੀ ਹੈ ਭਾਈ, ਦੁਨੀਆ ਦਾ ਧਨ ਹੈ ਜਿਹੜਾ। ਨਾਮ ਧਨ ਬਿਨ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਧਨ ਤੋਂ ਬਿਨਾਂ ਹੋਰ ਸਭ ਵਿਖ ਜਾਣ। ਦੁਨੀਆ ਵਾਲਾ ਧਨ ਨੂੰ ਜ਼ਹਿਰ ਸਮਝ, ਜ਼ਹਿਰ ਇਹਨੂੰ ਜਾਣ। ਮਾਇਆ ਮੋਹ ਜਲੈ ਅਭਿਮਾਨ, ਦੁਨੀਆ ਵਾਲਾ ਧਨ ਅਹੰਕਾਰ ਪੈਦਾ ਕਰਦਾ ਹੈ। ਜਿਹਦੇ ਕੋਲੇ ਮਾਇਆ ਆ ਜਾਂਦੀ ਹੈ, ਧਨ ਆ ਜਾਂਦਾ ਹੈ, ਪਾਤਸ਼ਾਹ ਕਹਿੰਦੇ ਇਹ ਨਾਲ ਆਪਣੇ ਹੰਕਾਰ ਵੀ ਲੈ ਕੇ ਆਉਂਦਾ ਹੈ। ਤੇ ਦੁਨੀਆ ਵਾਲਾ ਧਨ ਨੂੰ ਇਕੱਠਾ ਕਰਨ ਵਾਲਾ ਮਨੁੱਖ ਮਾਇਆ ਦੇ ਮੋਹ ਦੇ ਵਿੱਚ ਸੜਦਾ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਜਿੰਨਾ ਧਨ ਆਈ ਜਾਂਦਾ, ਉਨਾ ਹੀ ਇਹਦਾ ਮਾਇਆ ਨਾਲ ਮੋਹ ਵਧੀ ਜਾਂਦਾ ਹੈ। ਸਹਿਸ ਖੱਟੇ ਲੱਖ ਕਾ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਪਾਤਸ਼ਾਹ ਜੀ ਕਹਿੰਦੇ ਹਜ਼ਾਰ ਕਮਾਉਂਦਾ ਲੱਖ ਦੀ ਸੋਚਦਾ ਹੈ, ਲੱਖ ਕਮਾਉਂਦਾ ਕਰੋੜਾਂ ਵੱਲ ਸੋਚਦਾ ਹੈ, ਹੁਣ ਕਰੋੜਾਂ ਬਣ ਜਾਣ। ਭਾਵ ਕਿ ਭੁੱਖ ਮਿਟਦੀ ਨਹੀਂ ਹੈ, ਵੱਧਦੀ ਉਹੀ ਵੱਧਦੀ ਜਾਂਦੀ ਹੈ ਦੁਨੀਆ ਵਾਲੇ ਧਨ ਨੂੰ ਇਕੱਠਾ ਕਰਨ ਨਾਲ। ਤੇ ਪਾਤਸ਼ਾਹ ਕਹਿੰਦੇ ਵੀ ਮੋਹ ਦੇ ਵਿੱਚ ਸੜਦਾ ਰਹਿੰਦਾ ਹੈ। ਗੁਰਮੁਖ ਹਰ ਰਸ ਚਾਖੈ ਕੋਏ। ਸਾਹਿਬ ਜੀ ਕਹਿੰਦੇ ਨੇ ਕਿ ਹੇ ਭਾਈ, ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਦਾ ਸਵਾਦ ਚੱਖਦਾ ਹੈ, ਪਰਮਾਤਮਾ ਦੇ ਨਾਮ ਰੂਪੀ ਅੰਮ੍ਰਿਤ ਰਸ ਨੂੰ ਚੱਖਦਾ ਹੈ, ਤਿਸ ਸਦਾ ਆਨੰਦ ਹੋਵੈ ਦਿਨ ਰਾਤੀ, ਪੂਰੈ ਭਾਗ ਪ੍ਰਾਪਤ ਹੋਏ ਰਹਾਉ। ਸਾਹਿਬ ਜੀ ਕਹਿੰਦੇ ਜਿਹਨੇ ਭਾਈ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਰੂਪੀ ਧਨ ਨੂੰ ਚੱਖਿਆ ਹੈ, ਉਸ ਨੂੰ ਦਿਨ ਰਾਤ ਹਰ ਵੇਲੇ ਫਿਰ ਆਤਮਿਕ ਆਨੰਦ ਮਿਲਿਆ ਰਹਿੰਦਾ ਹੈ, ਆਤਮਿਕ ਆਨੰਦ ਵਿੱਚ ਰਹਿੰਦਾ ਹੈ। ਪਰ ਇਹ ਹਰ ਨਾਮ ਰਸ ਪੂਰੀ ਕਿਸਮਤ ਨਾਲ ਹੀ ਮਿਲਦਾ ਹੈ। ਰਹਾਉ। ਸ਼ਬਦ ਦੀਪਕ ਵਰਤੈ ਤਿਉ ਲੋਏ। ਸਾਹਿਬ ਜੀ ਕਹਿੰਦੇ ਨੇ ਭਾਈ, ਗੁਰੂ ਦਾ ਸ਼ਬਦ ਮਾਨੋ ਇੱਕ ਦੀਵਾ ਹੈ ਜੋ ਸਾਰੇ ਸੰਸਾਰ ਵਿੱਚ ਚਾਨਣ ਕਰਦਾ ਹੈ।
ਦੀਵੇ ਦੀ ਤਰ੍ਹਾਂ ਇੱਕ ਨਾਮ ਹੈ, ਜੋ ਚਾਖੈ ਸੋ ਨਿਰਮਲ ਹੋਏ। ਜਿਹੜਾ ਮਨੁੱਖ ਵੀ ਗੁਰੂ ਦੇ ਸ਼ਬਦ ਨੂੰ ਚੱਖਦਾ ਹੈ, ਸਕਦਾ ਹੈ, ਇਹਦਾ ਸਵਾਦ ਚੱਖਦਾ ਹੈ, ਉਹ ਪਵਿੱਤਰ ਜੀਵਨ ਵਾਲਾ ਹੋ ਜਾਂਦਾ ਹੈ। ਨਿਰਮਲ ਨਾਮ ਹਉਮੈ ਮਲ ਧੋਏ। ਤੇ ਗੁਰੂ ਦੇ ਸ਼ਬਦ ਰਾਹੀਂ ਰਾਮ ਰੂਪੀ ਅੰਮ੍ਰਿਤ ਰੂਪੀ ਰਸ ਨੂੰ ਚੱਖਣ ਵਾਲਾ ਮਨੁੱਖ, ਪਾਤਸ਼ਾਹ ਜੀ ਕਹਿੰਦੇ ਭਾਈ ਫਿਰ ਗੁਰੂ ਦੇ ਸ਼ਬਦ ਰਾਹੀਂ ਪਵਿੱਤਰ ਹਰ ਨਾਮ ਵਿੱਚ ਜੁੜ ਕੇ ਮਨੁੱਖ ਆਪਣੇ ਅੰਦਰੋਂ ਹਉਮੈ ਦੀ ਮੈਲ ਧੋ ਲੈਂਦਾ ਹੈ। ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ ਕਿ ਜਿਹੜੇ ਸਾਡੇ ਅੰਦਰਲੇ ਹਉਮੈ ਦੇ ਰੋਗ ਨੇ, ਕਾਮ ਦਾ ਰੋਗ ਹੈ, ਕ੍ਰੋਧ ਦਾ ਰੋਗ ਹੈ, ਪੰਜ ਵਿਕਾਰ ਜਿਨ੍ਹਾਂ ਦੀ ਗੁਰਬਾਣੀ ਨੇ ਵਚਨ ਕੀਤੇ ਨੇ, ਜ਼ਿਕਰ ਕੀਤਾ ਹੈ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਰੂਪ ਹੈ ਮਨਮੁਖ ਨਹੀਂ ਬੁਝੈ, ਕੋਇ ਨਾ ਸੁਣੈ ਪੁਕਾਰਾ। ਪਾਤਸ਼ਾਹ ਕਹਿੰਦੇ ਜਿਹੜੇ ਸਰੀਰ ਦੇ ਵਿੱਚ ਤੇਰੇ ਵਿਕਾਰ ਵਸਦੇ ਨੇ, ਪੰਜ ਰੋਗ ਵਸਦੇ ਨੇ, ਉਹਨਾਂ ਰੋਗਾਂ ਦੀ ਦਵਾਈ ਨਹੀਂ ਹੈ ਕਿਸੇ ਕੋਲ। ਸੰਸਾਰ ਦੇ ਉੱਪਰ ਕਿਸੇ ਕੋਲ ਇਹਨਾਂ ਰੋਗਾਂ ਦੀ ਦਵਾਈ ਨਹੀਂ। ਵੈਦ ਹਕੀਮ ਇਹਨੂੰ ਲੋਟ ਨਹੀਂ ਕਰ ਸਕਦੇ। ਵੈਦ ਹਕੀਮ ਹਕੀਮਾਂ ਦੇ ਕੋਲ ਕੋਈ ਦਵਾਈ ਨਹੀਂ ਹੈ ਇਹਨਾਂ ਦੀ। ਇਹਨਾਂ ਦੀ ਦਵਾਈ ਇੱਕੋ ਇੱਕ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇੱਕੋ ਇੱਕ ਵੈਦ ਹੈ, ਇੱਕੋ ਇੱਕ ਵੈਦ ਜਿਹੜਾ ਇਹਨੂੰ ਰੋਗ ਨੂੰ, ਹਉਮੈ ਦੇ ਰੋਗ ਨੂੰ, ਕਾਮ ਦੇ ਰੋਗ ਨੂੰ, ਕ੍ਰੋਧ ਦੇ ਰੋਗ ਨੂੰ, ਲੋਭ ਦੇ ਰੋਗ ਨੂੰ, ਹੰਕਾਰ ਦੇ ਰੋਗ ਨੂੰ ਕੱਟ ਸਕਦਾ। ਇੱਕੋ ਇੱਕ ਵੈਦ ਹੈ, ਉਹ ਹੈ ਗੁਰੂ, ਸਮਰੱਥ ਗੁਰੂ। ਤੇ ਸਮਰੱਥ ਗੁਰੂ ਔਖਦ ਭਾਵ ਦਵਾਈ ਕਿਹੜੀ ਦਿੰਦਾ ਹੈ? ਨਾਮ ਦੀ। ਗੁਰੂ ਨੇ ਨਾਮ ਦੀ ਦਾਤ ਬਖਸ਼ਣੀ ਹੈ, ਨਾਮ ਦੀ ਦਵਾਈ ਦੇ ਦੇਣੀ ਹੈ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਪਾਤਸ਼ਾਹ ਕਹਿੰਦੇ ਤੇਰੇ ਜਮਾਂ ਦੀ ਫਾਹੀ ਕੱਟ ਦੇਣਗੇ ਸਤਿਗੁਰੂ ਜੀ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਵੀ ਮਨੁੱਖ ਨਾਮ ਨਾਲ ਜੁੜ ਜਾਂਦਾ ਹੈ, ਪਵਿੱਤਰ ਨਾਮ ਵਿੱਚ ਜੁੜ ਕੇ ਫਿਰ ਉਹ ਆਪਣੇ ਅੰਦਰੋਂ ਹਉਮੈ ਦੀ ਮੈਲ ਨੂੰ ਧੋ ਲੈਂਦਾ ਹੈ। ਇਸੇ ਕਰਕੇ ਸਾਨੂੰ ਸਤਿਗੁਰ ਪਾਤਸ਼ਾਹ ਰੋਜ਼ ਹੁਕਮ ਕਰਦੇ ਨੇ, ਰੋਜ਼ ਸਮਝਾਉਂਦੇ ਨੇ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਪਾਤਸ਼ਾਹ ਕਹਿੰਦੇ ਮੱਤ ਤੇਰੀ ਭਰ ਗਈ ਹੈ ਵਿਕਾਰਾਂ ਨਾਲ, ਮੈਲੀ ਹੋ ਚੁੱਕੀ ਹੈ। ਕਿੰਨੀ ਕੁ ਮੈਲੀ ਹੈ? ਪਾਤਸ਼ਾਹ ਕਹਿੰਦੇ ਇਸ ਜਨਮ ਦੀ ਨਹੀਂ, ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੁਆ ਸਿਆਹੋ, ਖਨਲੀ ਧੋਤੀ ਉਜਲੀ ਨਾ ਹੋਵਈ ਜੇ ਸੌ ਧੋਵਣ ਪਾ। ਪਾਤਸ਼ਾਹ ਕਹਿੰਦੇ ਨੇ ਇਹ ਇੰਨੀ ਮੈਲ ਲੱਗੀ ਹੋਈ ਹੈ ਇਸ ਮਨ ਨੂੰ, ਜਿਸ ਤਰ੍ਹਾਂ ਕੋਹਲੂ ਦੀ ਲੀਰ ਹੁੰਦੀ ਹੈ। ਕੋਹਲੂ ਦੀ ਲੀਰ ਜਿਹੜਾ ਕੋਹਲੂ ਨੂੰ ਸਾਫ਼ ਕਰਨ ਵਾਲਾ ਕੱਪੜਾ ਹੁੰਦਾ ਹੈ, ਉਹਦੇ ਵਿੱਚ ਇੰਨੀ ਜ਼ਿਆਦਾ ਮੈਲ ਭਰ ਜਾਂਦੀ ਹੈ, ਸੌ ਵਾਰ ਧੋਣ ਤੇ ਵੀ ਉਹ ਸਾਫ਼ ਨਹੀਂ ਹੁੰਦੀ। ਤੇ ਪਾਤਸ਼ਾਹ ਕਹਿੰਦੇ ਇੰਨਾ ਕਾਲਾ ਹੋਇਆ ਹੋਇਆ ਮਨ ਤੇਰਾ, ਪਰ ਇਹਨੂੰ ਤਾਂ ਧੋਤਾ ਜਾ ਸਕਦਾ ਹੈ, ਇਹਨੂੰ ਸਾਫ਼ ਕੀਤਾ ਜਾ ਸਕਦਾ, ਪਵਿੱਤਰ ਕੀਤਾ ਜਾ ਸਕਦਾ। ਇਹਨੂੰ ਪਵਿੱਤਰ ਕਰਨ ਦਾ ਸਾਬਣ ਕਿਹੜਾ ਹੈ? ਨਾਮ ਰੂਪੀ ਸਾਬਣ। ਮੂਤ ਪਲੀਤੀ ਕੱਪੜ ਹੋਏ ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਇਸੇ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੇਰੀ ਜਿਹੜੀ ਮੱਤ ਹੈ, ਤੇਰਾ ਮਨ ਹੈ, ਇਹ ਮੈਲਾ ਹੋ ਚੁੱਕਿਆ ਹੈ, ਇਹਨੂੰ ਗੁਰੂ ਦੇ ਸ਼ਬਦ ਰਾਹੀਂ ਪਵਿੱਤਰ ਨਾਮ ਦੇ ਵਿੱਚ ਜੁੜ ਕੇ ਆਪਣੇ ਅੰਦਰੋਂ ਹਉਮੈ ਦੀ ਮੈਲ ਨੂੰ ਕੱਢ ਦੇ, ਇਹਨੂੰ ਪਵਿੱਤਰ ਕਰ ਲੈ, ਇਹ ਮੈਲ ਨੂੰ ਧੋ ਲੈ। ਸਾਚੀ ਭਗਤ ਸਦਾ ਸੁਖ ਹੋਏ। ਸਾਹਿਬ ਜੀ ਕਹਿੰਦੇ ਸਦਾ ਫਿਰ ਪ੍ਰਭੂ ਦੀ ਭਗਤੀ ਦੀ ਬਰਕਤ ਦੇ ਨਾਲ ਫਿਰ ਮਨੁੱਖ ਦੇ ਅੰਦਰ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਇਹਨੂੰ ਸੁੱਖ ਪ੍ਰਾਪਤ ਹੋ ਜਾਂਦਾ ਹੈ। ਜਿਹੜਾ ਮਨ ਹੁਣ ਦੁਖੀ ਰਹਿੰਦਾ ਹੈ, ਇਹਦੀ ਲਾਲਸਾ ਮੁੱਕਦੀ ਨਹੀਂ ਹੈ। ਇੱਕ ਵਸਤੂ ਪਾਉਂਦਾ ਹੈ ਤੇ ਇੱਕ ਵਸਤੂ ਦੀ ਹੋਰ ਅੱਗੇ ਫਿਰ ਇਹਨੂੰ ਲਾਲਸਾ ਹੋ ਜਾਂਦੀ ਹੈ। ਪਾਤਸ਼ਾਹ ਕਹਿੰਦੇ ਮੁੱਕਦੀ ਨਹੀਂ ਲਾਲਸਾ ਇਹਦੀ, ਦੁੱਖ ਮੁੱਕਦੇ ਹੀ ਨਹੀਂ ਇਹਦੇ। ਪਰ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਜੁੜ ਜਾਏਗਾ, ਫਿਰ ਨਾਮ ਦੀ ਬਰਕਤ ਦੇ ਨਾਲ ਪਾਤਸ਼ਾਹ ਕਹਿੰਦੇ ਨੇ ਭਾਈ ਤੇਰੇ ਅੰਦਰ ਆਤਮਿਕ ਆਨੰਦ ਬਣਿਆ ਰਹੇਗਾ, ਫਿਰ ਤੈਨੂੰ ਕਿਸੇ ਵਸਤੂ ਦੀ ਇੱਛਾ ਨਹੀਂ ਹੋਏਗੀ। ਸੰਸਾਰ ਵਿੱਚ ਰਹਿਣ ਵਾਸਤੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡਾ ਪ੍ਰਬੰਧ ਪਹਿਲਾਂ ਹੀ ਕਰ ਦਿੱਤਾ ਹੋਇਆ। ਕੱਲ ਵੀ ਵਚਨ ਕੀਤੇ ਸੀ ਤੁਲਸੀਦਾਸ ਗੋਸਾਈ, ਤੁਲਸੀਦਾਸ ਜੀ ਦੇ ਵਚਨ ਆਉਂਦੇ ਨੇ। ਤੁਲਸੀਦਾਸ ਜੀ ਵਚਨ ਕਰਦੇ ਨੇ, ਪਹਿਲਾਂ ਬਣੀ ਪ੍ਰਾਲਬਧ ਪਿੱਛੋਂ ਬਣਿਆ ਸਰੀਰ, ਤੁਲਸੀਦਾਸ ਅਚਰਜ ਹੈ ਮਾਨੀ ਬੰਦਾ ਧੀਰ। ਪ੍ਰਾਲਬਧ ਤੇ ਪਹਿਲਾਂ ਬਣਾ ਦਿੱਤੀ ਹੈ ਅਕਾਲ ਪੁਰਖ ਵਾਹਿਗੁਰੂ ਨੇ, ਇਹਦੇ ਰਹਿਣ ਦਾ ਪ੍ਰਬੰਧ ਕਰ ਦਿੱਤਾ ਹੈ, ਖਾਣ ਪੀਣ ਦਾ ਪ੍ਰਬੰਧ ਕਰਕੇ ਫੇਰ ਕਿਤੇ ਸੰਸਾਰ ਤੇ ਭੇਜਿਆ, ਕਿਉਂਕਿ ਉਹਦੀ ਡਿਊਟੀ ਹੈ ਜੀ, ਜਿਹਨੇ ਅਕਾਲ ਪੁਰਖ ਨੇ ਸੰਸਾਰ ਤੇ ਭੇਜਿਆ, ਰਿਜ਼ਕ ਉਹਨੇ ਦੇਣਾ ਹੈ।
ਇਸੇ ਕਰਕੇ ਤੇ ਗੁਰਬਾਣੀ ਨੇ ਵਾਰ-ਵਾਰ ਸਮਝਾਇਆ ਹੈ, ਸਤਿਗੁਰ ਰੋਜ਼ ਸਮਝਾਉਂਦੇ ਨੇ, ਕਾਹੇ ਰੇ ਮਨ ਚਿਤ ਭੈ ਉਦਮ ਜਾ ਆਹਾਰ ਹਰ ਜੀਉ ਪਰਿਆ, ਸੈਲ ਪੱਥਰ ਮਹਿ ਜੰਤ ਉਪਾਏ, ਤਾਂ ਕਾ ਰਿਜਕ ਆਗੈ ਕਰ ਧਰਿਆ। ਪਾਤਸ਼ਾਹ ਕਹਿੰਦੇ ਪੱਥਰਾਂ 'ਚ ਬੈਠੇ ਨੇ ਕੀੜੇ, ਉਹਨਾਂ ਨੂੰ ਵੀ ਰੋਜੀ ਦੇ ਰਿਹਾ ਹੈ, ਫਿਰ ਤੂੰ ਕਾਹਦੀ ਚਿੰਤਾ ਕਰਦਾ? ਇਸ ਕਰਕੇ ਚਿੰਤਾ ਨਾ ਕਰਿਆ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਪਾਤਸ਼ਾਹ ਕਹਿੰਦੇ ਉਹਨੂੰ ਚਿੰਤਾ ਹੈ ਅਕਾਲ ਪੁਰਖ ਵਾਹਿਗੁਰੂ ਨੂੰ ਤੇਰੀ ਰੋਜੀ ਦੀ, ਤਾਂ ਜਲ ਮੈਂ ਜੰਤ ਉਪਾਇਨ ਤਿਨਾ ਪੇ ਰੋਜੀ ਦੇ। ਜਲ ਦੇ ਵਿੱਚ, ਪਾਣੀ ਦੇ ਵਿੱਚ ਗੁਰਬਾਣੀ ਦਾ ਵਚਨ ਨੇ ਬਿਆਲੀ ਲੱਖ ਜੂਨ ਹੈ, ਚੁਰਾਸੀ ਲੱਖ ਦੇ ਵਿੱਚੋਂ ਬਿਆਲੀ ਲੱਖ ਜੂਨ ਜਿਹੜੀ ਹੈ ਉਹ ਜਲ ਦੇ ਵਿੱਚ ਹੈ, ਪਾਣੀ ਦੇ ਵਿੱਚ ਹੈ। ਤੇ ਉਹ ਪਾਣੀ ਦੇ ਵਿੱਚ ਰਹਿੰਦੀ ਹੋਈ ਜੀਵ ਨੂੰ ਵੀ ਬਿਆਲੀ ਲੱਖ ਜੂਨ ਨੂੰ ਵੀ ਰਿਜ਼ਕ ਦੇ ਰਿਹਾ ਹੈ। ਉੱਥੇ ਹੱਟ ਨਾ ਕੋਈ ਚੱਲਈ, ਨਾ ਕੋ ਕਿਰਸ ਕਰੇ। ਪਾਤਸ਼ਾਹ ਕਹਿੰਦੇ ਉੱਥੇ ਕਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਕੌਣ ਮਿਹਨਤ ਕਰਦਾ ਉੱਥੇ? ਅਸੀਂ ਦਿਨ ਰਾਤ ਨਹੀਂ ਟਿਕਦੇ, ਭੱਜੇ ਫਿਰਦੇ ਹਾਂ ਪੈਸੇ ਦੀ ਖਾਤਰ, ਮਾਇਆ ਦੀ ਖਾਤਰ, ਦਿਨ ਰਾਤ ਇੱਕ ਕੀਤਾ ਹੋਇਆ ਸਾਡਾ ਧਨ ਇਕੱਠਾ ਕਰਨ ਵਾਸਤੇ। ਪਾਤਸ਼ਾਹ ਕਹਿੰਦੇ ਹੁਣ ਦੱਸੋ ਵੀ ਜਲ ਦੇ ਵਿੱਚ ਉੱਥੇ ਜਿਹੜੇ ਜੀਵ ਨੇ ਬਿਆਲੀ ਲੱਖ, ਉਹ ਕਿਹੜੀ ਮਿਹਨਤ ਕਰਦੇ ਨੇ, ਕਿਹੜੇ ਕਿਹੜੇ ਕਿਹੜਾ ਧਨ ਕਮਾਉਂਦੇ ਨੇ, ਪਰ ਰੋਜੀ ਉਹਨਾਂ ਨੂੰ ਵੀ ਮਿਲ ਰਹੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾ, ਨਾਮ ਨਾਲ ਜੁੜ ਜਾ। ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਦੀ ਬਰਕਤ ਦੇ ਨਾਲ ਫਿਰ ਤੇਰੇ ਅੰਦਰ ਸਦਾ ਆਨੰਦ ਬਣ ਜਾਏਗਾ। ਫਿਰ ਤੇਰੀ ਜਿੰਨੀਆਂ ਇਹ ਮਨ ਦੀਆਂ ਭੁੱਖਾਂ ਨੇ ਸਾਰੀਆਂ ਮਿਟ ਜਾਣਗੀਆਂ, ਮਾਇਆ ਦੀ ਭੁੱਖ ਮਿਟ ਜਾਏਗੀ, ਸਮਝ ਆ ਜਾਏਗੀ। ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕਰ ਦੇਣੀ ਹੈ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਸਤਿਗੁਰ ਪਾਤਸ਼ਾਹ ਕਹਿੰਦੇ ਸੰਤੋਖ ਤੋਂ ਬਿਨਾਂ ਤੈਨੂੰ ਰੱਜ ਨਹੀਂ ਆਉਣਾ, ਪਰ ਸੰਤੋਖ ਮਿਲੇਗਾ ਕਿੱਥੋਂ? ਸਤਿਗੁਰੂ ਜੀ ਪਾਤਸ਼ਾਹ ਕਹਿੰਦੇ ਨੇ ਹਰ ਕੇ ਨਾਮ ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨਾਲ ਤੇਰੀ ਤ੍ਰਿਸ਼ਨਾ ਬੁਝਣੀ ਹੈ, ਸਿਮਰਨ ਦੇ ਨਾਲ ਤ੍ਰਿਸ਼ਨਾ ਮਿਟਣੀ ਹੈ। ਤੇ ਜਿੱਦੇ ਤ੍ਰਿਸ਼ਨਾ ਮਿਟ ਗਈ ਫਿਰ ਉੱਥੇ ਕਿਸੇ ਤਰ੍ਹਾਂ ਦੀ ਭੁੱਖ ਨਹੀਂ ਰਹਿਣੀ ਤੇ ਅੰਦਰ ਆਤਮਿਕ ਆਨੰਦ ਐਸਾ ਬਣ ਜਾਣਾ ਹੈ। ਪਾਤਸ਼ਾਹ ਕਹਿੰਦੇ ਫਿਰ ਸਦਾ ਉਸ ਅਕਾਲ ਪੁਰਖ ਨਾਲ ਜੁੜਿਆ ਰਹੇਗਾ। ਇਸ ਕਰਕੇ ਭਾਈ ਤੂੰ ਨਾਮ ਨਾਲ ਜੁੜ। ਜਿਨ ਹਰ ਰਸ ਚਾਖਿਆ ਸੋ ਹਰ ਜਨ ਲੋਗ। ਹੇ ਭਾਈ, ਜਿਸ ਮਨੁੱਖ ਨੇ ਪਰਮਾਤਮਾ ਦਾ ਨਾਮ ਰਸ ਚੱਖ ਲਿਆ ਹੈ, ਉਹ ਪਰਮਾਤਮਾ ਦਾ ਦਾਸ ਬਣ ਗਿਆ ਹੈ, ਅਕਾਲ ਪੁਰਖ ਦਾ ਦਾਸ ਬਣ ਗਿਆ ਹੈ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਫਿਰ ਉਹਨੂੰ ਪਾਤਸ਼ਾਹ ਕਹਿੰਦੇ ਸਦਾ ਹੀ ਆਨੰਦ ਪ੍ਰਾਪਤ ਰਹਿੰਦਾ ਹੈ, ਸਦਾ ਹੀ ਉਹਦਾ ਮਨ ਖੁਸ਼ੀ ਵਿੱਚ ਰਹਿੰਦਾ ਹੈ, ਖੇੜੇ ਵਿੱਚ ਰਹਿੰਦਾ ਹੈ, ਉਸ ਨੂੰ ਕੋਈ ਵੀ ਗਮ ਫਿਰ ਵਿਆਪਦਾ ਨਹੀਂ ਹੈ। ਹੁਣ ਅਸੀਂ ਸ਼ਹੀਦੀ ਦਿਹਾੜੇ ਮਨਾ ਕੇ ਹਟੇ ਹਾਂ, ਕਿੱਡੇ ਕਿੱਡੇ ਤਸੀਹੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀਆਂ ਨੂੰ ਜ਼ਾਲਮਾਂ ਨੇ ਦਿੱਤੇ ਨੇ। ਗੁਲੇਲਾਂ ਦੇ ਨਾਲ ਰੋੜੇ ਵੀ ਮਾਰੇ ਗਏ, ਛਟੀਆਂ ਦੇ ਨਾਲ ਕੁੱਟਿਆ ਵੀ ਗਿਆ, ਨੀਹਾਂ ਦੇ ਵਿੱਚ ਵੀ ਚਿਣਿਆ ਗਿਆ, ਪਰ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੋਣ ਕਰਕੇ ਉਹਨਾਂ ਨੂੰ ਉਹ ਦੁੱਖ ਵਿਆਪੇ ਨਹੀਂ ਹੈ। ਤਨ ਨੂੰ ਕਸ਼ਟ ਆਇਆ ਹੈ ਪਰ ਮਨ ਆਨੰਦ ਵਿੱਚ ਸੀ। ਮੈਂ ਅੱਗੇ ਵੀ ਕਈ ਵਾਰੀ ਬੇਨਤੀ ਕੀਤੀ ਹੈ, ਭਾਈ ਮਤੀ ਦਾਸ ਵਰਗੇ ਜਿਨ੍ਹਾਂ ਦੇ ਹਿਰਦੇ 'ਚ ਨਾਮ ਵਸ ਗਿਆ, ਆਰੇ ਦੇ ਦੰਦਿਆਂ ਦੇ ਥੱਲੇ ਬੈਠੇ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਨੇ। ਸਰੀਰ ਦੇ ਦੋ ਫਾੜ ਹੋ ਜਾਂਦੇ ਹਨ, ਦੋ ਫਾੜਾਂ ਦੇ ਵਿੱਚੋਂ ਵੀ ਜਪਜੀ ਸਾਹਿਬ ਜੀ ਦੇ ਪਾਠ ਦੀ ਆਵਾਜ਼ ਆਉਂਦੀ ਹੈ, ਕਿਉਂਕਿ ਮਨ ਵਿੱਚ ਵਸਿਆ ਹੋਇਆ ਸੀ। ਤਨ ਨੂੰ ਚੀਰਿਆ ਜਾ ਸਕਦਾ ਹੈ, ਪਰ ਜਿਹੜੇ ਇਹਦੇ ਅੰਦਰ ਜੋਤ ਅਕਾਲ ਪੁਰਖ ਦੀ ਵਸਦੀ ਹੈ, ਜੀਵ ਆਤਮਾ, ਉਹਨੂੰ ਕੋਈ ਚੀਰ ਨਹੀਂ ਸਕਦਾ ਹੈ, ਉਹਨੂੰ ਕੋਈ ਮਾਰ ਨਹੀਂ ਸਕਦਾ ਹੈ, ਉਹਨੂੰ ਕੋਈ ਬੰਨ੍ਹ ਨਹੀਂ ਸਕਦਾ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਹੀ ਅੰਸ਼ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਾਤਸ਼ਾਹ ਕਹਿੰਦੇ ਉਹ ਜੋਤ ਅਕਾਲ ਪੁਰਖ ਦੀ ਹੈ, ਉਹਨੂੰ ਕੋਈ ਤਸੀਹੇ ਥੋੜ੍ਹਾ ਦੇ ਸਕਦਾ ਹੈ, ਪਰ ਮਹਿਸੂਸ ਓਨਾ ਚਿਰ ਹੋਣਗੇ ਜਿੰਨਾ ਚਿਰ ਅਸੀਂ ਉਸ ਨਿਰੰਕਾਰ ਨਾਲੋਂ ਟੁੱਟੇ ਹੋਏ ਹਾਂ, ਜਿੰਨਾ ਚਿਰ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਵਿਛੜੇ ਹੋਏ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ, ਫਿਰ ਤੈਨੂੰ ਸਦਾ ਵਾਸਤੇ ਆਨੰਦ ਪ੍ਰਾਪਤ ਹੋਵੇਗਾ ਤੇ ਸਦਾ ਆਨੰਦ, ਨਾਹੀ ਕਦੇ ਸੋਗ, ਫਿਰ ਕੋਈ ਗਮ ਵਿਆਪੇਗਾ ਨਹੀਂ। ਇਹ ਨਹੀਂ ਹੈ ਦੁੱਖ ਆਉਣਗੇ ਨਹੀਂ, ਗਮ ਆਉਣਗੇ ਨਹੀਂ, ਆਉਣਗੇ, ਪਰ ਪਾਤਸ਼ਾਹ ਕਹਿੰਦੇ ਵਿਆਪਣਗੇ ਨਹੀਂ। ਜੇ ਦੁੱਖਾਂ ਦੀ ਗੱਲ ਕਰੀਏ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੇ ਕਿੰਨੇ ਆਏ ਨੇ, ਸਿੰਘਾਂ ਸ਼ਹੀਦਾਂ ਤੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਕਿੰਨੇ ਦੁੱਖ ਆਏ ਨੇ, ਪਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਦੁੱਖ, ਕਿਸੇ ਤਰ੍ਹਾਂ ਦਾ ਗਮ ਵਿਆਪਿਆ ਨਹੀਂ ਹੈ, ਉਹਨਾਂ ਤੇ ਅਸਰ ਨਹੀਂ ਹੋਇਆ ਹੈ ਉਹਨਾਂ ਦਾ, ਕਿਉਂਕਿ ਅੰਦਰ ਹਿਰਦੇ ਵਿੱਚ ਅਕਾਲ ਪੁਰਖ ਜੀ ਦੀ ਕਿਰਪਾ ਸਦਕਾ ਆਨੰਦ ਵਸਿਆ ਸੀ, ਮਨ ਖੇੜੇ ਵਿੱਚ ਸੀ। ਇਸ ਕਰਕੇ ਪਾਤਸ਼ਾਹ ਕਹਿੰਦੇ ਫਿਰ ਤੈਨੂੰ ਕਦੇ ਭਾਈ ਕੋਈ ਗਮ ਵਿਆਪੇਗਾ ਨਹੀਂ। ਆਪ ਮੁਕਤ ਅਵਰਾ ਮੁਕਤ ਕਰਾਵੈ, ਤੇ ਜਿਹੜਾ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ, ਪਾਤਸ਼ਾਹ ਜੀ ਕਹਿੰਦੇ ਉਹ ਮਨੁੱਖ ਆਪ ਵੀ ਫਿਰ ਦੁੱਖਾਂ ਤੋਂ, ਵਿਕਾਰਾਂ ਤੋਂ ਬਚਿਆ ਰਹਿੰਦਾ, ਤੇ ਜਿਹੜੇ ਫਿਰ ਉਹਦੀ ਸੰਗਤ ਵਿੱਚ ਆ ਜਾਂਦੇ ਨੇ, ਹੋਰਨਾਂ ਨੂੰ ਵੀ ਉਹ ਬਚਾ ਲੈਂਦਾ ਹੈ। ਉਹਨਾਂ ਨੂੰ ਵੀ ਗੁਰੂ ਦੇ ਨਾਲ ਜੋੜ ਕੇ, ਨਾਮ ਦੇ ਨਾਲ ਜੋੜ ਕੇ ਉਹਨਾਂ ਨੂੰ ਵੀ ਦੁੱਖਾਂ ਤੋਂ, ਗਮਾਂ ਤੋਂ ਬਚਾ ਲੈਂਦਾ ਹੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਉਹ ਵਡਭਾਗੀ ਮਨੁੱਖ ਸਦਾ ਫਿਰ ਪਰਮਾਤਮਾ ਦਾ ਨਾਮ ਜਪਦਾ ਰਹਿੰਦਾ ਹੈ ਤੇ ਪਰਮਾਤਮਾ ਪਾਸੋਂ ਸੁੱਖ ਹਾਸਲ ਕਰਦਾ ਹੈ। ਬਿਨ ਸਤਿਗੁਰ ਸਭ ਮੂਈ ਬਿਲਲਾਏ। ਸਾਹਿਬ ਜੀ ਕਹਿੰਦੇ, ਹੇ ਭਾਈ, ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਸਾਰੀ ਲੁਕਾਈ ਦੁਖੀ ਹੋ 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 ਕੇ ਆਤਮਿਕ ਮੌਤ ਸਹੇੜ ਲੈਂਦੀ ਹੈ, ਕਿਉਂਕਿ ਨਿਰੰਕਾਰ ਤੋਂ ਵਿਛੜ ਕੇ ਹੀ ਸਾਰੇ ਦੁੱਖ ਨੇ। ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਹੀ ਹੈ, ਜਿਹੜਾ ਅਕਾਲ ਪੁਰਖ ਨਾਲੋਂ ਸਾਡੇ ਪਿਆ ਸਾਨੂੰ ਪਿਆ ਹੋਇਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ, ਲੁਕਾਈ ਸਾਰੀ ਭਾਈ ਆਤਮਿਕ ਮੌਤ ਸਹੇੜ ਲੈਂਦੀ ਹੈ। ਅਨ ਦਿਨ ਦਜ ਹੈ ਸਾਥ ਨਾ ਪਾਏ। ਗੁਰੂ ਤੋਂ ਵਿਛੜ ਕੇ ਮਨੁੱਖ ਹਰ ਵੇਲੇ ਮਾਇਆ ਦੇ ਮੋਹ ਵਿੱਚ ਸੜਦੇ ਰਹਿੰਦੇ ਹਨ। ਗੁਰੂ ਦੀ ਸ਼ਰਨ ਤੋਂ ਬਿਨਾਂ ਮਨੁੱਖ ਸ਼ਾਂਤੀ ਹਾਸਲ ਨਹੀਂ ਕਰ ਸਕਦਾ ਹੈ। ਜਿੰਨਾ ਚਿਰ ਗੁਰੂ ਵਾਲਾ ਨਹੀਂ ਬਣਦਾ, ਗੁਰੂ ਦੇ ਸ਼ਬਦ ਨੂੰ ਗ੍ਰਹਿਣ ਨਹੀਂ ਕਰਦਾ, ਗੁਰੂ ਦੇ ਗਿਆਨ ਨੂੰ ਨਹੀਂ ਗ੍ਰਹਿਣ ਕਰਦਾ, ਪਾਤਸ਼ਾਹ ਕਹਿੰਦੇ ਭਾਈ ਇਹਨੂੰ ਸ਼ਾਂਤੀ ਮਿਲੇ ਨਹੀਂ ਸਕਦੀ, ਇਹਨੂੰ ਮੋਹ ਦੇ ਵਿੱਚ, ਮਾਇਆ ਦੇ ਵਿੱਚ ਸੜਦੇ ਹੀ ਰਹਿਣਾ ਹੈ। ਇਸ ਕਰਕੇ ਗੁਰੂ ਦੀ ਸ਼ਰਨ ਤੋਂ ਬਿਨਾਂ ਸ਼ਾਂਤੀ ਹਾਸਲ ਨਹੀਂ ਹੁੰਦੀ ਹੈ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਜਿਸ ਮਨੁੱਖ ਨੂੰ ਵੀ ਭਾਈ ਸਤਿਗੁਰੂ, ਸਮਰੱਥ ਗੁਰੂ ਮਿਲ ਪੈਂਦਾ ਹੈ, ਤੇ ਪਾਤਸ਼ਾਹ ਕਹਿੰਦੇ ਫਿਰ ਉਸ ਗੁਰੂ ਦੀ ਸਾਰੀ ਮਾਇਆ ਦੀ ਪਾਤਸ਼ਾਹ ਕਹਿੰਦੇ ਨੇ ਤ੍ਰੇਹ ਮਿਟਾ ਦਿੰਦਾ ਹੈ ਉਸ ਮਨੁੱਖ ਦੀ ਜਿਹਨੂੰ ਗੁਰੂ ਮਿਲ ਪੈਂਦਾ ਹੈ। ਸਮਰੱਥ ਗੁਰੂ ਕਿਰਪਾ ਕਰ ਦਿੰਦਾ ਹੈ, ਸਾਰੀ ਮਾਇਆ ਦੀ ਤ੍ਰੇਹ, ਮਾਇਆ ਦੀ ਤ੍ਰਿਸ਼ਨਾ, ਮੋਹ ਸਾਰਾ ਮਿਟਾ ਦਿੰਦਾ ਹੈ। ਨਾਨਕ ਨਾਮ ਸਾਂਤ ਸੁਖ ਪਾਏ। ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਬਚਨ ਕਰਦੇ ਨੇ, ਹੇ ਨਾਨਕ, ਉਹ ਮਨੁੱਖ ਹਰ ਨਾਮ ਵਿੱਚ ਟਿਕ ਕੇ ਸ਼ਾਂਤੀ ਤੇ ਆਨੰਦ ਹਾਸਲ ਕਰ ਲੈਂਦਾ ਹੈ, ਜਿਹੜਾ ਮਨੁੱਖ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਹੈ। ਜਿਹੜਾ ਮਨੁੱਖ ਗੁਰੂ ਦੇ ਚਰਨਾਂ ਦੇ ਨਾਲ ਜੁੜ ਕਰਕੇ, ਗੁਰੂ ਦੇ ਨਾਮ ਦੇ ਨਾਲ ਜੁੜ ਕਰਕੇ ਨਾਮ ਜਪਦਾ ਹੈ, ਗੁਰੂ ਦੇ ਬਚਨਾਂ ਨੂੰ ਮੰਨਦਾ ਹੈ, ਗੁਰੂ ਦੇ ਦੱਸੇ ਹੋਏ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਂਦਾ ਹੈ, ਭਾਈ ਫਿਰ ਉਹਨੂੰ ਸ਼ਾਂਤੀ ਪ੍ਰਾਪਤ ਹੋ ਜਾਂਦੀ ਹੈ, ਆਨੰਦ ਹਾਸਲ ਕਰ ਲੈਂਦਾ ਹੈ। ਤੇ ਪਾਤਸ਼ਾਹ ਕਹਿੰਦੇ ਜਿਹਦੇ ਵਾਸਤੇ ਰੋਜ਼ ਅਰਦਾਸਾਂ ਕਰਦੇ ਹਾਂ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਆਨੰਦ ਦੀ ਪ੍ਰਾਪਤੀ ਗੁਰੂ ਕੋਲੋਂ ਹੀ ਹੋਣੀ ਹੈ।